ਇੱਟ ਵਰਗੀ ਕੋਈ ਚੀਜ਼ ਹੈ ਜਿਹੜੀ ਯੰਗ ਵੈਦ vaid ਜਗਰੂਪ ਸਿੰਘ ਭੰਗੂ ਹੋਰਾਂ ਨੇ ਰੱਖੀ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਇਹਨੂੰ ਇੱਟ ਨਾ ਸਮਝਿਆ ਜਾਵੇ, ਇਹ ਇਹੀ ਜਾਣਦੇ ਨੇ ਕਿ ਇਹਦੇ ਕਿੰਨੇ ਫਾਇਦੇ ਇਸ ਇੱਟ ਵਰਗੀ ਚੀਜ਼ ਦੇ ਸਾਡੇ ਖਾਸ ਕਰਕੇ ਪੇਟ ਨੂੰ ਹੁੰਦੇ ਨੇ। ਖਾਧੀ ਜਾ ਸਕਦੀ ਹੈ?
ਵਾਲਾ ਮੂੰਹ ਰੋੜਾ ਲੱਗਦਾ ਤੁਹਾਨੂੰ ਦੇਖਣ ਨੂੰ, ਖਾਧੀ ਜਾ ਸਕਦੀ ਹੈ, ਬਿਲਕੁਲ ਖਾਂਦੇ ਹਾਂ ਜੀ ਇਹਨੂੰ।
ਇਹ ਤਾਂ ਐਂ ਲੱਗਦਾ ਜੀ ਕਿਸੇ ਨੇ ਇੱਟ ਕੰਧ 'ਚ ਮਾਰ ਕੇ ਭੰਨਤੀ ਹੋਵੇ।
ਦੇਖਣ ਨੂੰ ਇੱਟ ਹੈ ਪਰ ਇਹਦੇ ਫਾਇਦੇ ਆ ਜਿਹੜੇ ਉਹ ਬਹੁਤ ਜ਼ਿਆਦਾ। ਤੁਸੀਂ ਇਹ ਕਹਿ ਲਓ ਵੀ ਜਿਵੇਂ ਇੱਟ ਨਾਲ ਇੱਟ ਟਕਰਾ ਕੇ ਟੁੱਟ ਜਾਂਦੀ ਹੈ, ਐਵੇਂ ਹੀ ਇਹ ਰੋਗ ਨੂੰ ਜਿਹੜੀ ਖਤਮ ਕਰਦੀ ਹੈ, ਰੋਗ ਦੇ ਉੱਤੇ ਵੱਜ ਕੇ। ਇਹ ਨੂੰ ਸੰਗ੍ਰਹਿਣੀ ਹੈ ਜਾਂ ਜਿਨ੍ਹਾਂ ਦੇ ਫਿਣਸੀਆਂ ਨਿਕਲਣੋਂ ਨਹੀਂ ਹਟਦੀਆਂ, ਜਿਨ੍ਹਾਂ ਦੇ ਮਿਹਦੇ 'ਚ ਜਾਂ ਲੀਵਰ 'ਚ ਬਹੁਤ ਜ਼ਿਆਦਾ ਗਰਮੀ ਰਹਿੰਦੀ ਹੈ, ਜਿਨ੍ਹਾਂ ਨੂੰ ਵਾਰ-ਵਾਰ ਟੱਟੀਆਂ ਲੱਗਦੀਆਂ ਨੇ, ਭੁੱਖ ਬਿਲਕੁਲ ਨਹੀਂ ਲੱਗਦੀ, ਜਿਨ੍ਹਾਂ ਦੀ ਆਂਤੜੀ ਬਹੁਤ ਕਮਜ਼ੋਰ ਹੋ ਚੁੱਕੀ ਹੈ, ਸਭ ਤੋਂ ਵਧੀਆ ਜਿਨ੍ਹਾਂ ਨੂੰ ਬਵਾਸੀਰ ਬਹੁਤ ਰਹਿੰਦੀ ਹੈ, ਬਵਾਸੀਰ ਹਟਦੀ ਉਹ ਨਹੀਂ ਹੈਗੀ, ਜਾਂ ਚਰਮ ਰੋਗ ਜਿਹਨੂੰ ਵੀ ਹੈਗਾ, ਜਿਨ੍ਹਾਂ ਨੂੰ ਵੀ ਚਰਮ ਰੋਗ ਆ, ਪਾਂਡੂ ਰੋਗ ਆ, ਜਿਹਨੂੰ ਪੀਲੀਆ ਕਹਿ ਦਿੰਦੇ ਆ, ਪੀਲੀਆ ਜਿਨ੍ਹਾਂ ਦਾ ਹਟਦਾ ਹੀ ਨਹੀਂ ਹੈਗਾ, ਵਰਤ ਕੇ ਦੇਖ ਲਓ। ਜਿਗਰ 'ਚ ਤੁਹਾਡੇ 'ਚ ਜੰਮੀ ਹੋਈ, ਪੇਟ 'ਚ ਤੁਹਾਡੇ ਜੰਮੀ ਹੋਈ, ਤੁਸੀਂ ਜਿਹਨੂੰ ਕਹਿ ਸਕਦੇ ਹੋ ਪੁਰਾਣੀ ਗਰਮੀ ਨਾ, ਉਹ ਵੀ ਖਿੱਚ ਕੇ ਬਾਹਰ ਕੱਢ ਦੂਗੀ।
ਦੱਸੋ ਵੀ ਗਰਮੀਆਂ ਦੇ ਵਿੱਚ ਪੇਟ ਨਾਲ ਸੰਬੰਧਿਤ ਰੋਗ ਹੈਗੇ ਨੇ ਜਿਹੜੇ, ਖਾਸ ਕਰਕੇ ਕਹਿੰਦੇ ਜੇ ਗਰਮੀ ਬੜੀ ਹੋ ਗਈ ਪੇਟ 'ਚ, ਸਾਰਾ ਦਿਨ ਪੇਟ ਜਲੀ ਜਾਂਦਾ ਜੀ, ਮੂੰਹ ਤੇ ਛਾਲੇ ਹੋ ਜਾਂਦੇ ਨੇ, ਨਕਸੀਰ ਫੁੱਟ ਜਾਂਦੀ ਹੈ, ਅੱਧਾ ਸਿਰ ਦਰਦ ਨਹੀਂ ਕਰਨੋਂ ਹਟਦਾ, ਉਹਦਾ ਕੀ ਕਾਰਨ ਕਾਰਨ ਕੀ ਹੁੰਦਾ ਜੀ?
ਜਦੋਂ ਗਰਮੀ ਪੈ ਗਈ ਤੁਹਾਡਾ ਲੀਵਰ ਵੀ ਉਹਦੇ ਨਾਲ ਠੰਡਾ ਪੈ ਜਾਂਦਾ, ਤੁਹਾਡੀ ਆਂਤੜੀ ਵੀ ਖੁਸ਼ਕ ਹੋਣ ਲੱਗ ਜਾਂਦੀ ਹੈ। ਖੁਸ਼ਕ ਹੋਣ ਨਾਲ ਤੁਹਾਡਾ ਕੀ ਹੁੰਦਾ, ਉਹ ਇੰਨੀ ਕੁ ਗਰਮੀ ਅੰਦਰ ਵੱਧ ਜਾਂਦੀ ਹੈ, ਫਿਰ ਤੁਹਾਨੂੰ ਦਸਤ, ਉਲਟੀਆਂ, ਟੱਟੀਆਂ, ਬੇਚੈਨੀ, ਬਦਹਾਜ਼ਮੀ ਵਰਗੇ ਜਾਂ ਖੱਟੇ ਡਕਾਰ ਆਉਣੇ ਜਾਂ ਮੂੰਹ ਦੇ ਵਿੱਚ ਛਾਲੇ ਆਉਣੇ ਜਾਂ ਬਹੁਤ ਜ਼ਿਆਦਾ ਭੁੱਖ ਜਿਹੜੀ ਹੈਗੀ ਆ ਕਹਿ ਲਓ ਬਿਲਕੁਲ ਇਹ ਮਰ ਜਾਂਦੀ ਹੈ ਅਤੇ ਬੰਦੇ ਦਾ ਵਜਨ ਵੀ ਇਹਦੇ ਨਾਲ ਘਟਣ ਜਿਹੜਾ ਲੱਗ ਜਾਂਦਾ। ਰੋਜ਼ ਹਵਾ ਦੇ ਵਿੱਚੋਂ ਇੰਨੇ ਜ਼ਿਆਦਾ ਅੰਦਰ ਗੰਧਲੇ ਪਦਾਰਥ ਜਿਹੜੇ ਲੈ ਕੇ ਜਾਂਦੇ ਆ, ਉਹ ਇੱਕ ਤਰ੍ਹਾਂ ਦੇ ਸਾਡੇ ਫੇਫੜਿਆਂ ਦੇ ਤਹਿ ਬਣਾ ਲੈਂਦੇ ਆ। ਜਦੋਂ ਉਹ ਕੁਦਰਤ ਦਾ ਲਾਅ ਹੈ ਵੀ ਹਰ ਤਿੰਨ ਚਾਰ ਮਹੀਨੇ ਬਾਅਦ ਉਹ ਰੇਸ਼ਾ ਹੋ ਕੇ ਅੰਦਰੋਂ ਪੱਟ ਹੋ ਜਾਵੇ, ਉਹਦੀ ਸਫਾਈ ਹੋ ਜਾਵੇ ਤਾਂ ਜ਼ਿਆਦਾ ਵਧੀਆ ਹੁੰਦਾ। ਸਾਡੇ ਸਰੀਰ ਦੀ ਜਿਹੜੀ ਡਿਟੋਕਸੀਫਿਕੇਸ਼ਨ ਹੁੰਦੀ ਹੈ, ਰਿਪੇਅਰ ਹੋ ਜਾਂਦੀ ਹੈ, ਸਫਾਈ ਹੋ ਜਾਂਦੀ ਹੈ। ਲੋਕ ਹੈ ਵੀ ਜਿਹੜਾ ਹਲਕਾ ਜਿਹਾ ਵੀ ਜ਼ੁਕਾਮ, ਗਲਾ, ਖਾਂਸੀ ਨੂੰ ਸਹਾਰਦੇ ਨਹੀਂ ਹੈਗੇ, ਇੱਕਦਮ ਉਹਨੂੰ ਦਵਾਈ ਲੈ ਕੇ ਰੋਕਣ ਦੀ ਕੋਸ਼ਿਸ਼ ਕਰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ, ਆਉਣ ਵਾਲੇ ਸਮੇਂ ਦੇ ਵਿੱਚ ਔਰਤਾਂ ਦੇ ਵਿੱਚ ਸਭ ਤੋਂ ਵੱਧ ਉਹਦੇ ਨਾਲ ਮਾਈਗ੍ਰੇਨ ਪੈਦਾ ਹੁੰਦਾ, ਸਭ ਤੋਂ ਵੱਧ ਸਰਵਾਈਕਲ ਪੈਦਾ ਹੁੰਦਾ, ਸਭ ਤੋਂ ਵੱਧ ਅਸਥਮਾ ਦੀ ਬਿਮਾਰੀ ਪੈਦਾ ਹੁੰਦੀ ਹੈ ਅਤੇ ਬ੍ਰੇਨ ਹੈਮਰੇਜ ਵਰਗੀਆਂ ਉਹਦੇ ਨਾਲ ਬਿਮਾਰੀਆਂ ਹੁੰਦੀਆਂ। ਜਿੰਨਾ ਤੁਸੀਂ ਰੇਸ਼ੇ ਨੂੰ ਰੋਕਣ ਦੀ ਕੋਸ਼ਿਸ਼ ਕਰੋਗੇ, ਬਸ ਰਾਤ ਨੂੰ ਉਸੇ ਸੇਮ ਤਰੀਕੇ ਨਾਲ ਪਾਣੀ ਦੇ ਵਿੱਚ ਭਿਉਂ ਦੇਣਾ, ਸਵੇਰੇ ਤੁਸੀਂ ਉੱਠ ਕੇ ਇਹਨੂੰ ਬਾਹਰ ਕੱਢ ਦੇਣਾ ਇੱਟ ਨੂੰ ਅਤੇ ਇਹਦਾ ਪਾਣੀ ਪੀ ਜਾਣਾ, ਤਾਂ ਲਗਭਗ ਦੋ ਘੰਟੇ ਤੁਸੀਂ ਪਾਣੀ ਓ ਪੀ ਜਾਣਾ, ਇਹਨੂੰ ਕੁਛ ਨਹੀਂ, ਉਸ ਤੋਂ ਉੱਪਰ ਕੁਛ ਨਹੀਂ, ਦੋ ਘੰਟੇ ਖਾਣਾ ਪੀਣਾ, ਤਾਂ ਲਗਭਗ ਤੁਹਾਡੇ ਪਹਿਲੇ ਦਿਨ ਤੋਂ ਜਿਹੜੀ ਮਿਹਦੇ ਦੀ ਗਰਮੀ ਤੋਂ ਠੰਡਕ ਤੁਹਾਨੂੰ, ਜਿਵੇਂ ਤੁਸੀਂ ਲਗਭਗ ਕੋਈ ਪੁਦੀਨਾ ਜਾਂ ਕੁਛ ਇੱਦਾਂ ਦਾ ਕੋਲਡ ਡਰਿੰਕ ਪੀ ਕੇ ਤੁਸੀਂ ਇੱਕਦਮ ਮਹਿਸੂਸ ਕਰਦੇ ਹੋ ਨਾ ਵੀ ਹਾਂ ਸਾਡੇ ਠੰਡ ਪੈ ਗਈ, ਤਾਂ ਸੇਮ ਉੱਦਾਂ ਹੀ ਲਗਭਗ ਦਸ ਮਿੰਟ ਦੇ ਵਿੱਚ ਤੁਹਾਡੇ ਠੰਡਕ ਪੈਣੀ ਸ਼ੁਰੂ ਹੋ ਜਾਊਗੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਗਰਮੀਆਂ ਦੇ ਮੌਸਮ ਦੇ ਵਿੱਚ ਬਹੁਤ ਸਾਰੀਆਂ ਔਰਤਾਂ, ਖਾਸ ਕਰਕੇ ਸਾਡੇ ਬੱਚਿਆਂ ਦੀ ਨਕਸੀਰ ਹੈ ਜਿਹੜੀ ਉਹ ਚੱਲ ਪੈਂਦੀ ਹੈ, ਉਲਟੀਆਂ, ਟੱਟੀਆਂ, ਦਸਤਾਂ ਦੇ ਨਾਲ ਜਿਨ੍ਹਾਂ ਦਾ ਬੁਰਾ ਹਾਲ ਹੋ ਜਾਂਦਾ ਹੈ। ਸਫ਼ਰ ਉਹ ਏਸੀ ਦੀ ਏਸੀ ਲਗਾ ਕੇ ਗੱਡੀ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ, ਗੱਡੀ 'ਚ ਸਫ਼ਰ ਕਰਦੇ ਸਾਰ ਹੀ ਉਹਨਾਂ ਨੂੰ ਉਲਟੀਆਂ ਲੱਗ ਜਾਂਦੀਆਂ ਨੇ। ਅਜਿਹੇ ਦੇ ਵਿੱਚ ਮੂੰਹ ਦੇ ਵਿੱਚ ਕਈ ਵਾਰ ਛਾਲੇ ਵੀ ਹੋ ਜਾਂਦੇ ਨੇ। ਉਹਨਾਂ ਦਾ ਅੱਜ ਵਰਗੀ ਕੋਈ ਚੀਜ਼ ਹੈ ਜਿਹੜੀ ਯੰਗ ਵੈਦ vaid ਜਗਰੂਪ ਸਿੰਘ ਭੰਗੂ ਹੋਰਾਂ ਨੇ ਰੱਖੀ ਹੈ, ਔਰ ਉਹਨਾਂ ਦਾ ਕਹਿਣਾ ਹੈ ਕਿ ਇਹਨੂੰ ਇੱਟ ਨਾ ਸਮਝਿਆ ਜਾਵੇ, ਇਹ ਜਿਹੜਾ ਨੁਸਖਾ ਫਾਰਮੂਲਾ, ਇਹ ਜਿਹੜੀ ਫਾਰਮੂਲਾ ਇਹਨੂੰ ਬਣਾਉਣਾ ਹੈ, ਜੋ ਕਰਨਾ ਹੈ, ਇਹ ਇਹੀ ਜਾਣਦੇ ਨੇ ਕਿ ਇਹਦੇ ਕਿੰਨੇ ਫਾਇਦੇ ਇਸ ਇੱਟ ਵਰਗੀ ਚੀਜ਼ ਦੇ ਸਾਡੇ ਖਾਸ ਕਰਕੇ ਪੇਟ ਨੂੰ ਹੁੰਦੇ ਨੇ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ, ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਇੱਕ ਵਾਰ ਫੇਰ haqeeqat TV Punjabi ਤੇ ਜੀ।
ਜੀ ਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਅੱਛਾ ਡਾਕਟਰ ਸਾਹਿਬ, ਅੱਜ ਇਹ ਕੀ ਰੱਖਿਆ ਹੋਇਆ ਜੀ? ਮੈਂ ਤਾਂ ਦੇਖ ਕੇ ਹੈਰਾਨ ਹਾਂ, ਤੁਸੀਂ ਕਿਸੇ ਭੱਠੇ ਤੋਂ ਚੱਕ ਕੇ ਲੈ ਕੇ ਆਏ ਹੋ ਜੀ ਇੱਟ?
ਨਹੀਂ ਜੀ, ਇਹ ਤੁਸੀਂ ਇਹ ਕਹਿ ਲਓ ਵੀ ਦੇਖਣ ਨੂੰ ਇੱਟਨੂਮਾ ਚੀਜ਼ ਹੈਗੀ ਆ ਇਹ। ਇਹਨੂੰ ਤੁਸੀਂ ਗੇਰੂ ਕਹਿ ਸਕਦੇ ਹੋ, ਗੈਰਿਕ ਕਹਿ ਦਿੰਦੇ ਆ, ਗੇਰੂ ਕਹਿ ਦਿੰਦੇ ਆ ਇਹਨੂੰ ਤੁਸੀਂ, ਠੀਕ ਹੈ ਜੀ। ਇਹ ਆਮ ਹਰ ਪੰਸਾਰੀ ਦੀ ਦੁਕਾਨ 'ਤੇ ਬਹੁਤ ਪੁਰਾਣੇ ਬਜ਼ੁਰਗਾਂ ਨੇ ਤਾਂ ਆਮ ਦੇਖਿਆ, ਪੁਰਾਣੇ ਬਜ਼ੁਰਗ ਇਹਨੂੰ ਵਰਤਦੇ ਵੀ ਰਹੇ ਆ, ਸਾਡੇ ਜਿਹੜੇ ਦਾਦੇ ਪੜਦਾਦੇ ਸੀਗੇ ਬਿਲਕੁਲ ਵਰਤਦੇ ਰਹੇ ਆ।
ਇਹ ਇੱਟ ਨੁਮਾ ਚੀਜ਼ ਨੂੰ
ਇੱਟ ਨੂਮਾ ਚੀਜ਼ ਨਹੀਂ ਜੀ, ਇਹ ਖਾਣ ਵਾਸਤੇ ਚੀਜ਼ ਹੈ। ਇਹ ਦੇਖਣ ਨੂੰ ਤੁਹਾਨੂੰ ਇੱਟ ਲੱਗਦੀ ਆ, ਤੁਹਾਨੂੰ ਰੋੜਾ ਲੱਗਦਾ, ਤੁਹਾਨੂੰ ਦੇਖਣ ਨੂੰ ਖਾਧੀ ਜਾ ਸਕਦੀ ਹੈ, ਬਿਲਕੁਲ ਖਾਂਦੇ ਆ ਜੀ ਇਹਨੂੰ,
ਇਹ ਖਾ ਇਹ ਖਾਧੀ ਜਾ ਸਕਦੀ ਹੈ? ਇਹ ਤਾਂ ਐਂ ਲੱਗਦਾ ਜੀ ਕਿਸੇ ਨੇ ਇੱਟ ਕੰਧ 'ਚ ਮਾਰ ਕੇ ਭੰਨਤੀ ਹੋਵੇ ਜੀ।
ਬਿਲਕੁਲ ਬਣਦੀ ਹੋਵੇ ਜੀ। ਦੇਖਣ ਨੂੰ ਇੱਟ ਹੈ ਪਰ ਇਹਦੇ ਫਾਇਦੇ ਆ ਜਿਹੜੇ ਉਹ ਬਹੁਤ ਜ਼ਿਆਦਾ। ਤੁਸੀਂ ਇਹ ਕਹਿ ਲਓ ਵੀ ਜਿਵੇਂ ਇੱਟ ਨਾਲ ਇੱਟ ਟਕਰਾ ਕੇ ਟੁੱਟ ਜਾਂਦੀ ਹੈ, ਐਵੇਂ ਹੀ ਇਹ ਰੋਗ ਨੂੰ ਜਿਹੜੀ ਖਤਮ ਕਰਦੀ ਹੈ, ਰੋਗ ਦੇ ਉੱਤੇ ਵੱਜ ਕੇ। ਇਹ ਇਹੋ ਜਿਹੀ ਚੀਜ਼ ਹੈਗੀ ਹੈ।
ਕਿਆ ਬਾਤ ਹੈ। ਅੱਛਾ ਡਾਕਟਰ ਸਾਹਿਬ, ਇਹ ਦੱਸੋ ਵੀ ਗਰਮੀਆਂ ਦੇ ਵਿੱਚ ਪੇਟ ਨਾਲ ਸੰਬੰਧਿਤ ਰੋਗ ਹੈਗੇ ਨੇ ਜਿਹੜੇ, ਖਾਸ ਕਰਕੇ ਕਹਿੰਦੇ ਜੇ ਗਰਮੀ ਬੜੀ ਹੋ ਗਈ ਪੇਟ 'ਚ, ਸਾਰਾ ਦਿਨ ਪੇਟ ਜਲੀ ਜਾਂਦਾ ਜੀ, ਮੂੰਹ ਤੇ ਛਾਲੇ ਹੋ ਜਾਂਦੇ ਨੇ, ਨਕਸੀਰ ਫੁੱਟ ਜਾਂਦੀ ਹੈ, ਅੱਧਾ ਸਿਰ ਦਰਦ ਨਹੀਂ ਕਰਨੋਂ ਹਟਦਾ, ਉਹਦਾ ਕੀ ਕਾਰਨ ਕਾਰਨ ਕੀ ਹੁੰਦਾ ਜੀ ਉਹਦਾ?
ਵਿੱਚ ਦੇਖੋ ਜੀ, ਜਿਹੜੀ ਗਰਮੀ ਦੀ ਗ੍ਰੀਸ਼ਮ ਰਿਤੂ ਹੈਗੀ ਹੈ, ਛੇ ਪ੍ਰਕਾਰ ਦੀਆਂ ਰੁੱਤਾਂ ਜਿਹੜੀਆਂ ayurveda 'ਚ ਕਹੀਆਂ ਗਈਆਂ, ਜਿਹੜੀ ਗ੍ਰੀਸ਼ਮ ਰਿਤੂ ਹੈਗੀ ਹੈ ਉਹਦੇ ਵਿੱਚ ਜਿਹੜੀ ਜਠਰ ਅਗਨੀ ਹੈ ਉਹ ਬੰਦੇ ਦੀ ਜਿਹੜੀ ਮੰਦ ਹੋ ਜਾਂਦੀ ਹੈ, ਬਿਲਕੁਲ ਬਹੁਤ ਜ਼ਿਆਦਾ ਠੰਡੀ ਪੈ ਜਾਂਦੀ ਹੈ। ਉਹ ਇਸ ਕਰਕੇ ਜਿਹੜੀ ਡਾਈਜੈਸ਼ਨ ਹੈ ਸਾਡੀ, ਸਾਡਾ ਪਾਚਨ ਤੰਤਰ ਹੈ ਉਹ ਖਰਾਬ ਹੋ ਜਾਂਦਾ, ਉਹ ਕਮਜ਼ੋਰ ਹੋ ਜਾਂਦਾ। ਕਮਜ਼ੋਰ ਹੋਣ ਨਾਲ ਖੁਸ਼ਕੀ ਵੱਧਦੀ ਅੰਦਰ, ਖੁਸ਼ਕੀ ਵਧਣ ਨਾਲ ਅੰਦਰ ਗਰਮੀ ਪੈਣੀ ਸ਼ੁਰੂ ਹੋ ਜਾਂਦੀ ਹੈ ਜੀ। ਜਦੋਂ ਗਰਮੀ ਪੈ ਗਈ ਤੁਹਾਡਾ ਲੀਵਰ ਵੀ ਉਹਦੇ ਨਾਲ ਠੰਡਾ ਪੈ ਜਾਂਦਾ, ਤੁਹਾਡੀ ਅੰਤੜੀ ਵੀ ਖੁਸ਼ਕ ਹੋਣ ਲੱਗ ਜਾਂਦੀ ਹੈ। ਖੁਸ਼ਕ ਹੋਣ ਨਾਲ ਤੁਹਾਡਾ ਕੀ ਹੁੰਦਾ, ਉਹ ਇੰਨੀ ਕੁ ਗਰਮੀ ਅੰਦਰ ਵੱਧ ਜਾਂਦੀ ਹੈ, ਫਿਰ ਤੁਹਾਨੂੰ ਦਸਤ, ਉਲਟੀਆਂ, ਟੱਟੀਆਂ, ਬੇਚੈਨੀ, ਬਦਹਾਜ਼ਮੀ ਵਰਗੇ ਜਾਂ ਖੱਟੇ ਡਕਾਰ ਆਉਣੇ ਜਾਂ ਮੂੰਹ ਦੇ ਵਿੱਚ ਛਾਲੇ ਆਉਣੇ ਜਾਂ ਬਹੁਤ ਜ਼ਿਆਦਾ ਭੁੱਖ ਜਿਹੜੀ ਹੈਗੀ ਆ ਕਹਿ ਲਓ ਬਿਲਕੁਲ ਇਹ ਮਰ ਜਾਂਦੀ ਹੈ ਅਤੇ ਬੰਦੇ ਦਾ ਵਜ਼ਨ ਵੀ ਇਹਦੇ ਨਾਲ ਘਟਣ ਜਿਹੜਾ ਲੱਗ ਜਾਂਦਾ। ਤੌਣੀਆਂ ਬਹੁਤ ਜ਼ਿਆਦਾ ਆਉਂਦੀਆਂ, ਤੁਸੀਂ ਆਮ ਸੁਣਿਆ ਹੋਊਗਾ ਵੀ ਗੱਡੀ 'ਚ ਬੈਠ ਕੇ ਜਾਂ ਕਿਸੇ ਬੰਦ ਜਗ੍ਹਾ ਦੇ ਵਿੱਚ ਆਪਾਂ ਚਲੇ ਗਏ, ਉੱਥੇ ਤੌਣੀਆਂ ਬਹੁਤ ਆਉਣ ਲੱਗ ਜਾਂਦੀਆਂ। ਉਹ ਸਿਰਫ ਪੇਟ ਦੀ ਗਰਮੀ ਕਰਕੇ ਹੀ ਜਿਹੜੇ ਇੱਦਾਂ ਦੇ ਸਾਨੂੰ ਲੱਛਣ ਦੇਖਣ ਨੂੰ ਮਿਲਦੇ ਨੇ।
ਅੱਛਾ ਜੀ, ਫਿਰ ਜਿਹੜੇ ਨਕਸੀਰ ਫੁੱਟ ਜਾਂਦੀ ਜੀ ਬੱਚਿਆਂ ਦੀ ਬਾਰ-ਬਾਰ, ਖਾਸ ਕਰਕੇ ਔਰਤਾਂ ਦੀ ਨਕਸੀਰ ਬਹੁਤ ਫੁੱਟਦੀ ਹੈ ਜੀ ਗਰਮੀ 'ਚ, ਉਹ ਥੋੜ੍ਹੇ ਜਿਹੇ ਧੁੱਪੇ ਚਲੇ ਜਾਣ ਤੇ ਆਉਂਦੇ ਨੂੰ ਫਰਲ ਫਰਲ ਚੜਾ ਚੱਲਣ ਲੱਗ ਜਾਂਦਾ ਜੀ।
ਉਹਦੇ ਵਿੱਚ ਦੇਖੋ ਜੀ, ਇਹ ਇੱਕ ਕਾਰਨ ਹੁੰਦਾ ਵੀ ਤੁਸੀਂ ਦੇਖੋ ਜਦੋਂ ਅੰਦਰ ਗਰਮੀ ਵੱਧਦੀ ਹੈ ਤਾਂ ਪੇਟ ਦੇ ਵਿੱਚ ਇੱਕ ਛਾਲੇ, ਜਿਹਨੂੰ ਅਲਸਰ ਕਹਿ ਦਿੰਦੇ ਆਪਾਂ, ਉਹ ਜ਼ਿਆਦਾ ਵੱਧ ਜਾਂਦਾ, ਜਿਹਨੂੰ ਆਪਾਂ ਮਾਡਰਨ ਸਾਇੰਸ ਦੇ ਵਿੱਚ ਹਾਈਪੋਕਲੋਰਿਕ ਐਸਿਡ ਕਹਿ ਦਿੰਦੇ ਹਾਂ। ਉਹ ਜਦੋਂ ਜ਼ਿਆਦਾ ਵੱਧ ਗਿਆ, ਲੋੜ ਦੇ ਨਾਲੋਂ ਜ਼ਿਆਦਾ ਵੱਧ ਗਿਆ, ਤਾਂ ਉਹ ਚੀਜ਼ ਜਿਹੜੀ ਹੈਗੀ ਆ ਬਲੀਡਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਔਰਤਾਂ ਦੇ ਵਿੱਚ ਵੀ ਜਾਂ ਬੱਚਿਆਂ ਦੇ ਵਿੱਚ ਇਹ ਬਹੁਤ ਜ਼ਿਆਦਾ ਦੇਖੀ ਜਾਂਦੀ ਹੈ ਵੀ ਕਈ ਬੱਚੇ ਤੁਸੀਂ ਦੇਖਿਆ ਵੀ ਸਕੂਲ ਨੂੰ।
ਮਾਫ ਕਰਨਾ, ਤੁਹਾਨੂੰ ਵਿੱਚੋਂ ਰੋਕ ਰਿਹਾ, ਤੁਸੀਂ ਕਹਿ ਰਹੇ ਹੋ ਵੀ ਪੇਟ ਦੇ ਵਿੱਚ ਜਦੋਂ ਛਾਲੇ ਹੋ ਜਾਂਦੇ ਨੇ ਤੇ ਫਿਰ ਨਕਸੀਰ, ਇਹ ਨੱਕ ਦੇ ਵਿੱਚੋਂ ਤਾਂ ਖੂਨ ਆਉਂਦਾ ਜੀ, ਪੇਟ ਹੇਠਾਂ, ਨੱਕ ਸਾਡਾ ਉੱਪਰ ਜੀ।
ਦੇਖੋ ਜੀ, ਜਿੱਥੇ ਨੂੰ ਤੁਹਾਡੀ ਹਵਾ ਦਾ, ਤੁਹਾਡੀ ਵਾਯੂ ਦਾ ਫਲੋ ਜਿਸ ਪਾਸੇ ਨੂੰ ਜ਼ਿਆਦਾ ਹੋਊਗਾ, ਜਿਹੜਾ ਖੂਨ ਦਾ ਵਹਾਅ ਉਸੇ ਪਾਸੇ ਨੂੰ ਜ਼ਿਆਦਾ ਹੋਊਗਾ ਨਾ। ਇਹ ਕਾਰਨ ਹੈ ਜੀ ਉਹਦਾ ਮੇਨ ਹੈਗਾ ਜਿਹੜਾ ਵੀ ਤੁਹਾਡੇ ਤੁਹਾਡੇ ਹੁਣ ਤੁਸੀਂ ਨੱਕ, ਤੁਸੀਂ ਹਰ ਟਾਈਮ ਸਾਹ ਲੰਬਾ ਲੈਂਦੇ ਹੋ, ਖਿੱਚਦੇ ਹੋ ਤੁਸੀਂ, ਅਲਸਰੇਸ਼ਨ ਹੋ ਗਈ ਤੁਹਾਡੇ, ਉਹ ਫੂਡ ਪਾਈਪ ਦੇ ਵਿੱਚ ਵੀ ਹੋ ਸਕਦੀ ਹੈ, ਤੁਹਾਡੇ ਅਮਾਸ਼ਿਆ ਪਕਵਾਸ਼ਿਆ ਕਿਤੇ ਵੀ ਹੋ ਸਕਦੀ ਹੈ। ਜਦੋਂ ਹੁੰਦੀ ਹੈ ਤਾਂ ਉਹ ਤੁਹਾਡੇ ਵਾਯੂ ਦੇ ਵੇਗ ਦੇ ਥਰੂ ਹੀ ਜਿਹੜਾ ਬਲੱਡ ਹੈ ਉਹ ਬਾਹਰ ਫਿਰ ਆਉਣਾ ਸ਼ੁਰੂ ਹੋ ਜਾਂਦਾ ਜੀ।
ਜੀ ਜੀ। ਤੇ ਫਿਰ ਜਿਹੜੇ ਜਿਹੜੀਆਂ ਬੰਦੇ ਹੈਗੇ ਨੇ, ਬਹੁਤ ਸਾਰੇ ਹੁੰਦਾ ਪ੍ਰੋਬਲਮਾਂ ਬੱਚਿਆਂ ਨੂੰ ਵੀ ਨੇ, ਉਹ ਸਫ਼ਰ ਨਹੀਂ ਏਸੀ ਦਾ ਕਰ ਸਕਦੇ ਗੱਡੀ 'ਚ ਜਦੋਂ ਏਸੀ ਚਲਾ ਲਈਏ, ਉਹ ਕਹਿੰਦੇ ਸਾਨੂੰ ਘਬਰਾਹਟ ਬੜੀ ਹੁੰਦੀ ਹੈ, ਉਹਦਾ ਕੀ ਕਾਰਨ ਹੈ ਜੀ? ਉਹਦੇ ਤੇ ਇੱਟ ਵੱਜੂਗੀ?
ਦੇਖੋ, ਉਹਨਾਂ ਦੇ ਵਿੱਚ ਕੀ ਹੈ, ਉਹਨਾਂ ਇਨਸਾਨਾਂ ਦੇ ਵਿੱਚ ਜਾਂ ਬੱਚਿਆਂ ਦੇ ਵਿੱਚ ਇਹ ਹੁੰਦਾ ਹੈ ਵੀ ਉਹ ਘੱਟ ਆਕਸੀਜਨ ਵਾਲੀ ਜਗ੍ਹਾ 'ਤੇ ਨਹੀਂ ਜਾ ਸਕਦੇ। ਹੁਣ ਦੇਖੋ, ਆਪਾਂ ਉਚਾਈ 'ਤੇ ਚੜ੍ਹਦੇ ਹਾਂ, ਸਾਡੇ ਕੰਨ ਬੰਦ ਹੋਣ ਲੱਗ ਜਾਂਦੇ ਆ। ਉਹਦਾ ਕੀ ਕਾਰਨ ਹੁੰਦਾ ਵੀ ਉੱਥੇ ਆਕਸੀਜਨ ਦੀ ਕਮੀ ਹੁੰਦੀ ਆ। ਆਪਾਂ ਗੱਡੀ 'ਚ ਬਹਿ ਗਏ, ਗੱਡੀ 'ਚ ਆਕਸੀਜਨ ਦੀ ਕਮੀ ਹੋ ਗਈ, ਉਹਦੇ ਨਾਲ ਸਾਡਾ ਦਮ ਘੁੱਟਣ ਲੱਗ ਜਾਣਾ, ਦਮ ਘੁੱਟ ਕੇ ਸਾਡੇ ਦਿਮਾਗ ਨੂੰ ਹਵਾੜ ਚੜੂਗੀ, ਇੱਕ ਤਰ੍ਹਾਂ ਦੀ ਗਰਮੀ ਹੋ ਕੇ ਚੜੂਗੀ। ਉਹਦੇ ਨਾਲ ਕੀ ਹੈ, ਸਾਨੂੰ ਉਲਟੀ ਆਉਣ ਨੂੰ ਜਾਂ ਉਲਟੀ ਆਉਂਦੀ ਵੀ ਆ, ਉਲਟੀ ਆਉਣ ਨੂੰ ਮਹਿਸੂਸ ਵੀ ਹੁੰਦਾ। ਬਹੁਤ ਅਸੀਂ ਆਮ ਲਗਭਗ ਤੁਸੀਂ ਕਹਿ ਲਓ ਨੱਬੇ ਪਚਾਨਵੇਂ ਲੋਕਾਂ ਦੇ ਵਿੱਚ ਆਪਾਂ ਆਮ ਦੇਖਦੇ ਹਾਂ ਵੀ ਜਿਹਨਾਂ ਨੂੰ ਗੱਡੀ ਦੇ ਵਿੱਚ ਜਾਂ ਘੁੱਟਣ ਵਾਲੀ ਜਗ੍ਹਾ ਦੇ ਵਿੱਚ ਬੈਠੇ ਤੋਂ ਉਲਟੀਆਂ ਸ਼ੁਰੂ ਹੋ ਜਾਂਦੀਆਂ।
ਉਹਦਾ ਕਾਰਨ ਘੁੱਟਣ ਹੁੰਦਾ, ਹੋਰ ਕੋਈ ਸਰੀਰਕ ਪ੍ਰੋਬਲਮ ਨਹੀਂ?
ਉਹ ਅੰਦਰ ਗਰਮੀ ਹੋਣ ਕਰਕੇ ਜੀ। ਜਦੋਂ ਅੰਦਰ ਇੱਕ ਆਕਸੀਜਨ ਘਟਣ ਦੇ ਨਾਲ ਵੀ ਗਰਮੀ ਹੋ ਸਕਦੀ ਹੈ, ਉਹ ਤੁਹਾਡੇ ਪਾਚਨ ਸ਼ਕਤੀ ਕਮਜ਼ੋਰ ਹੋਣ ਨਾਲ ਵੀ ਗਰਮੀ ਹੋ ਸਕਦੀ ਹੈ, ਤੁਹਾਡੇ ਭੁੱਖੇ ਰਹਿਣ ਨਾਲ ਵੀ ਗਰਮੀ ਹੋ ਸਕਦੀ ਹੈ, ਤੁਹਾਨੂੰ ਕਬਜ਼ ਰਹਿਣ ਨਾਲ ਵੀ ਗਰਮੀ ਹੋ ਸਕਦੀ ਹੈ। ਉਹਦੇ ਕਾਰਨ ਹੈਗੀ ਹੈ ਜਿਹੜੀ ਜਦੋਂ ਆਕਸੀਜਨ ਦੀ ਕਮੀ ਆ ਜਾਂਦੀ ਹੈ, ਉਹ ਗਰਮੀ ਹੋਰ ਜ਼ਿਆਦਾ ਵੱਧਦੀ ਹੈ। ਉਹਦੇ ਨਾਲ ਵਧਣ ਦੇ ਨਾਲ ਜਿਹੜੀ ਤੁਹਾਨੂੰ ਉਲਟੀ, ਘਬਰਾਹਟ ਆਉਣ ਨੂੰ ਜਿਹੜਾ ਮਹਿਸੂਸ ਹੁੰਦਾ ਜੀ।
ਤੇ ਡਾਕਟਰ ਸਾਹਿਬ, ਅੱਜ ਕੱਲ੍ਹ ਜਿਹੜਾ ਭਮਾਰਾ ਜਿਹਾ ਚੱਲ ਰਿਹਾ ਜੀ, ਹਰੇਕ ਦੀ ਗਲਾ ਖਰਾਬ ਹੈ, ਹਰੇਕ ਨੂੰ ਹੀ ਬੁਖਾਰ ਹੋਇਆ ਪਿਆ ਤੇ ਉਹ ਗੋਡਿਆਂ 'ਚ ਦਰਦ, ਇੱਕੋ ਲਖਤ ਪਹਿਲਾਂ ਤਾਂ ਗਲਾ ਖਰਾਬ ਹੁੰਦਾ, ਗਲਾ ਖਰਾਬ ਹੋਣ ਤੋਂ ਬਾਅਦ ਫਿਰ ਸਾਰੇ ਸਰੀਰ 'ਚ ਦਰਦਾਂ ਹੁੰਦੀਆਂ ਨੇ ਤੇ ਫਿਰ ਬੁਖਾਰ ਹੋ ਜਾਂਦਾ। ਉਹ ਉਹ ਉਸ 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 ਬਿਮਾਰੀ ਦੇ ਉੱਤੇ, ਉਸ ਚੀਜ਼ ਦੇ ਉੱਤੇ ਕੰਮ ਕਰੇਗੀ ਇਹ?
ਗਲਾ ਦੇਖੋ, ਗਲਾ ਸਾਫ਼ ਕਰਨ ਵਾਸਤੇ ਇਸ ਤੋਂ ਉੱਪਰ ਕਹਿ ਲਓ ਤੁਸੀਂ ਚੀਜ਼ ਹੀ ਨਹੀਂ ਹੈਗੀ ਵਧੀਆ, ਨਾਲੇ ਸੌ ਪਰਸੈਂਟ ਸ਼ੁੱਧ, ਨਾਲੇ ਤੁਸੀਂ ਇਹ ਕਹਿ ਲਓ ਵੀ ਬਿਲਕੁਲ ਸਸਤਾ ਔਰ ਉਹਦਾ ਸਾਈਡ ਇਫੈਕਟ ਕੋਈ ਨਹੀਂ। ਹੁਣ ਤੁਸੀਂ ਗਲਾ ਖਰਾਬ ਹੋਏ ਤੋਂ ਐਂਟੀਬਾਇਓਟਿਕ ਖਾਂਦੇ ਹੋ ਜਾਂ ਤੁਸੀਂ ਪੇਨ ਕਿਲਰਾਂ ਖਾਈ ਜਾਂਦੇ ਹੋ, ਉਹ ਤੁਹਾਡਾ ਰੇਸ਼ਾ ਅੰਦਰ ਜਮਾ ਦਿੰਦਾ। ਵੈਸੇ ਆਪਾਂ ਗੱਲ ਕਹਿੰਦੇ ਆ ਵੀ ਕਦੇ ਵੀ ਤੁਹਾਡਾ ਗਲਾ ਖਰਾਬ ਹੁੰਦਾ ਹੈ, ਤੁਹਾਨੂੰ ਖਾਂਸੀ ਜ਼ੁਕਾਮ ਹੁੰਦੀ ਹੈ, ਕਦੇ ਵੀ ਸਾਨੂੰ ਜਿਹੜੀ ਮੈਡੀਸਨ ਉਹ ਨਹੀਂ ਖਾਣੀ ਚਾਹੀਦੀ, ਕਿਉਂਕਿ ਕੁਦਰਤ ਦਾ ਇੱਕ ਲਾ ਏ ਵੀ ਹਰੇਕ ਤਿੰਨ ਚਾਰ ਮਹੀਨੇ ਬਾਅਦ ਤੁਹਾਨੂੰ ਜਿਹੜਾ ਰੇਸ਼ਾ ਹੋਣਾ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਅੰਦਰ ਸਾਡੇ ਜੰਮਿਆ ਹੋਇਆ ਕਫ ਹੈ, ਗੰਦ ਹੈ, ਆਪਾਂ ਰੋਜ਼ ਹਵਾ ਦੇ ਵਿੱਚੋਂ ਇੰਨੇ ਜ਼ਿਆਦਾ ਅੰਦਰ ਗੰਧਲੇ ਪਦਾਰਥ ਜਿਹੜੇ ਲੈ ਕੇ ਜਾਂਦੇ ਆ, ਉਹ ਇੱਕ ਤਰ੍ਹਾਂ ਦੇ ਸਾਡੇ ਫੇਫੜਿਆਂ ਦੇ ਤਹਿ ਬਣਾ ਲੈਂਦੇ ਆ। ਜਦੋਂ ਉਹ ਕੁਦਰਤ ਦਾ ਲਾ ਹੈ ਵੀ ਹਰ ਤਿੰਨ ਚਾਰ ਮਹੀਨੇ ਬਾਅਦ ਉਹ ਰੇਸ਼ਾ ਹੋ ਕੇ ਅੰਦਰੋਂ ਪੱਟ ਹੋ ਜਾਵੇ, ਉਹਦੀ ਸਫਾਈ ਹੋ ਜਾਵੇ ਤਾਂ ਜ਼ਿਆਦਾ ਵਧੀਆ ਹੁੰਦਾ। ਸਾਡੇ ਸਰੀਰ ਦੀ ਜਿਹੜੀ ਡਿਟੋਕਸੀਫਿਕੇਸ਼ਨ ਹੁੰਦੀ ਹੈ, ਰਿਪੇਅਰ ਹੋ ਜਾਂਦੀ ਹੈ, ਸਫਾਈ ਹੋ ਜਾਂਦੀ ਹੈ, ਉਹਦਾ ਸ਼ੋਧਨ ਹੋ ਜਾਂਦਾ ਜੀ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਫਿਰ ਤੇ ਜੇ ਸਾਨੂੰ ਜ਼ੁਕਾਮ ਹੋ ਜੇ, ਨਜ਼ਲਾ ਹੋ ਜੇ, ਫਿਰ ਅਸੀਂ ਤਾਂ ਉਸ ਕੁਦਰਤ ਦਾ ਧੰਨਵਾਦ ਕਰੀਏ।
ਬਹੁਤ ਜ਼ਿਆਦਾ ਉਹਦਾ ਧੰਨਵਾਦ ਹੈ। ਉਹ ਧੰਨ ਉਹ ਕੁਦਰਤ ਨੇ ਜੀ ਆਪਣੀ ਇੱਕ ਪਾਲਿਸੀ ਬਣਾਈ ਹੋਈ ਹੈ। ਇਹ ਤਾਂ ਅਸੀਂ ਆ ਜਿਹੜੇ ਲੋਕ ਹੈ ਵੀ ਜਿਹੜਾ ਹਲਕਾ ਜਿਹਾ ਵੀ ਜ਼ੁਕਾਮ, ਗਲਾ, ਖਾਂਸੀ ਨੂੰ ਸਹਾਰਦੇ ਨਹੀਂ ਹੈਗੇ, ਇੱਕਦਮ ਉਹਨੂੰ ਦਵਾਈ ਲੈ ਕੇ ਰੋਕਣ ਦੀ ਕੋਸ਼ਿਸ਼ ਕਰਦੇ ਆ। ਉਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ, ਆਉਣ ਵਾਲੇ ਸਮੇਂ ਦੇ ਵਿੱਚ ਔਰਤਾਂ ਦੇ ਵਿੱਚ ਸਭ ਤੋਂ ਵੱਧ ਉਹਦੇ ਨਾਲ ਮਾਈਗ੍ਰੇਨ ਪੈਦਾ ਹੁੰਦਾ, ਸਭ ਤੋਂ ਵੱਧ ਸਰਵਾਈਕਲ ਪੈਦਾ ਹੁੰਦਾ, ਸਭ ਤੋਂ ਵੱਧ ਅਸਥਮਾ ਦੀ ਬਿਮਾਰੀ ਪੈਦਾ ਹੁੰਦੀ ਹੈ ਅਤੇ ਬ੍ਰੇਨ ਹੈਮਰੇਜ ਵਰਗੀਆਂ ਉਹਦੇ ਨਾਲ ਬਿਮਾਰੀਆਂ ਹੁੰਦੀਆਂ। ਜਿੰਨਾ ਤੁਸੀਂ ਰੇਸ਼ੇ ਨੂੰ ਰੋਕਣ ਦੀ ਕੋਸ਼ਿਸ਼ ਕਰੋਗੇ, ਉਹ ਤੁਹਾਡੇ ਅੰਦਰ ਜੰਮ ਕੇ ਕਲੌਟ ਪੈਦਾ ਕਰਦਾ। ਕਲੌਟ ਪੈਦਾ ਹੋਣ ਨਾਲ ਤੁਹਾਨੂੰ ਇੱਦਾਂ ਦੀਆਂ ਜਿਹੜੀਆਂ ਬਲੋਕੇਜ ਦੀਆਂ ਬਿਮਾਰੀਆਂ ਆਉਂਦੀਆਂ ਨੇ ਜੀ।
ਜੀ ਜੀ। ਅੱਛਾ, ਤੇ ਫਿਰ ਇਹਦਾ ਇਸਤੇਮਾਲ ਅਸੀਂ ਕਿਵੇਂ ਕਰਨਾ ਜੀ? ਕਿਵੇਂ ਦਾ ਇਸਤੇਮਾਲ ਕਰ ਸਕਦੇ ਹਾਂ? ਬੈਸਟ ਇਸਤੇਮਾਲ ਜਿਹੜਾ ਇਸ ਇੱਟਨੁਮਾ ਚੀਜ਼ ਦਾ ਅਸੀਂ ਕਿਵੇਂ ਕਰ ਸਕਦੇ ਹਾਂ?
ਜੀ? ਇਹਨੂੰ ਤੁਸੀਂ ਕੁਛ ਨਹੀਂ ਕਰਨਾ, ਆਪਾਂ ਅੱਗੇ ਵੀ ਜਿਵੇਂ ਨੁਸਖੇ ਆਪਾਂ ਦੱਸਦੇ ਹੁੰਦੇ ਆ, ਉਹ ਸਾਰੇ ਸੌਖੇ ਤਰੀਕਿਆਂ ਨਾਲ ਦੱਸਦੇ ਹੁੰਦੇ ਆ ਵੀ ਜਿਨ੍ਹਾਂ ਨੂੰ ਸੰਗ੍ਰਹਿਣੀ ਹੈ ਜਾਂ ਜਿਨ੍ਹਾਂ ਦੇ ਫਿਣਸੀਆਂ ਨਿਕਲਣੋਂ ਨਹੀਂ ਹਟਦੀਆਂ, ਜਿਨ੍ਹਾਂ ਦੇ ਮਿਹਦੇ 'ਚ ਜਾਂ ਲੀਵਰ 'ਚ ਬਹੁਤ ਜ਼ਿਆਦਾ ਗਰਮੀ ਰਹਿੰਦੀ ਹੈ, ਜਿਨ੍ਹਾਂ ਨੂੰ ਵਾਰ-ਵਾਰ ਟੱਟੀਆਂ ਲੱਗਦੀਆਂ ਨੇ, ਭੁੱਖ ਬਿਲਕੁਲ ਨਹੀਂ ਲੱਗਦੀ, ਜਿਨ੍ਹਾਂ ਦੀ ਆਂਤੜੀ ਬਹੁਤ ਕਮਜ਼ੋਰ ਹੋ ਚੁੱਕੀ ਹੈ, ਸਭ ਤੋਂ ਵਧੀਆ ਜਿਨ੍ਹਾਂ ਨੂੰ ਬਵਾਸੀਰ ਬਹੁਤ ਰਹਿੰਦੀ ਹੈ, ਬਵਾਸੀਰ ਹਟਦੀ ਉਹ ਨਹੀਂ ਹੈਗੀ, ਜਾਂ ਚਰਮ ਰੋਗ ਜਿਹਨੂੰ ਵੀ ਹੈਗਾ, ਜਿਨ੍ਹਾਂ ਨੂੰ ਵੀ ਚਰਮ ਰੋਗ ਆ, ਪਾਂਡੂ ਰੋਗ ਆ, ਜਿਹਨੂੰ ਪੀਲੀਆ ਕਹਿ ਦਿੰਦੇ ਆ, ਪੀਲੀਆ ਜਿਨ੍ਹਾਂ ਦਾ ਹਟਦਾ ਹੀ ਨਹੀਂ ਹੈਗਾ, ਉਹ ਤੁਸੀਂ ਇਹ ਕਹਿ ਲਓ ਵੀ ਲਗਭਗ ਇੱਕ ਮਹੀਨਾ ਵਰਤ ਕੇ ਦੇਖ ਲਓ, ਜਿਗਰ 'ਚ ਤੁਹਾਡੇ 'ਚ ਜੰਮੀ ਹੋਈ, ਪੇਟ 'ਚ ਤੁਹਾਡੇ ਜੰਮੀ ਹੋਈ, ਤੁਸੀਂ ਜਿਹਨੂੰ ਕਹਿ ਸਕਦੇ ਹੋ ਪੁਰਾਣੀ ਗਰਮੀ ਨਾ, ਉਹ ਵੀ ਖਿੱਚ ਕੇ ਬਾਹਰ ਕੱਢ ਦੂਗੀ। ਜਿਨ੍ਹਾਂ ਲੋਕਾਂ ਦੇ ਪੈਰਾਂ 'ਚੋਂ ਸੇਕ ਨਹੀਂ ਹਟਦਾ, ਦਿਮਾਗ ਨੂੰ ਗਰਮੀ ਗਵਾਰੀ ਚੜੀ ਰਹਿੰਦੀ ਹੈ, ਉਹਦੇ ਵਾਸਤੇ ਇਹ ਇੱਟ ਬਹੁਤ ਵਧੀਆ ਕਾਰਗਰ ਸਾਬਤ ਹੋਊਗੀ। ਇਹਨੂੰ ਕੀ ਕਰਨਾ, ਬਸ ਰਾਤ ਨੂੰ ਉਸੇ ਸੇਮ ਤਰੀਕੇ ਨਾਲ ਪਾਣੀ ਦੇ ਵਿੱਚ ਭਿਉਂ ਦੇਣਾ, ਸਵੇਰੇ ਤੁਸੀਂ ਉੱਠ ਕੇ ਇਹਨੂੰ ਬਾਹਰ ਕੱਢ ਦੇਣਾ ਇੱਟ ਨੂੰ ਅਤੇ ਇਹਦਾ ਪਾਣੀ ਪੀ ਜਾਣਾ। ਤਾਂ ਲਗਭਗ ਦੋ ਘੰਟੇ ਤੁਸੀਂ ਪਾਣੀ ਓ ਪੀ ਜਾਣਾ ਇਹਨੂੰ, ਕੁਛ ਨਹੀਂ ਉਸ ਤੋਂ ਉੱਪਰ ਕੁਛ ਨਹੀਂ, ਦੋ ਘੰਟੇ ਖਾਣਾ ਪੀਣਾ, ਤਾਂ ਲਗਭਗ ਤੁਹਾਡੇ ਪਹਿਲੇ ਦਿਨ ਤੋਂ ਜਿਹੜੀ ਮਿਹਦੇ ਦੀ ਗਰਮੀ ਤੋਂ ਠੰਡਕ ਤੁਹਾਨੂੰ, ਜਿਵੇਂ ਤੁਸੀਂ ਲਗਭਗ ਕੋਈ ਪੁਦੀਨਾ ਜਾਂ ਕੁਛ ਇੱਦਾਂ ਦਾ ਕੋਲਡ ਡਰਿੰਕ ਪੀ ਕੇ ਤੁਸੀਂ ਇੱਕਦਮ ਮਹਿਸੂਸ ਕਰਦੇ ਹੋ ਨਾ ਵੀ ਹਾਂ ਸਾਡੇ ਠੰਡ ਪੈ ਗਈ, ਤਾਂ ਸੇਮ ਉੱਦਾਂ ਹੀ ਲਗਭਗ ਦਸ ਮਿੰਟ ਦੇ ਵਿੱਚ ਤੁਹਾਡੇ ਠੰਡਕ ਪੈਣੀ ਸ਼ੁਰੂ ਹੋ ਜਾਊਗੀ।
ਜੀ ਜੀ
ਜਿਵੇਂ ਹੁਣ ਤੁਸੀਂ ਇਹ ਕਹਿ ਲਓ ਵੀ ਤੁਸੀਂ ਕੱਚੇ ਘੜੇ ਦਾ ਪਾਣੀ ਪੀ ਲੈਂਦੇ ਹੋ, ਉਹੀ ਕੰਮ ਇਸ ਚੀਜ਼ ਨੇ ਕਰਨਾ, ਪਰ ਇਹ ਉਹ ਕੱਚੇ ਘੜੇ ਤੋਂ ਵੀ ਇੱਕ ਹਜ਼ਾਰ ਗੁਣਾ ਉੱਪਰ ਜਿਹੜੀ ਹੈਗੀ ਇਹ ਚੀਜ਼ ਹੈ ਜੀ।
ਜੀ ਜੀ। ਅੱਛਾ, ਤੇ ਫਿਰ ਡਾਕਟਰ ਸਾਹਿਬ ਜਿਹੜੀ ਇਹ ਚੀਜ਼ ਹੈਗੀ ਆ, ਦੇਖੋ ਤੁਸੀਂ ਡਾਕਟਰ ਸਾਹਿਬ ਨੇ ਪਾਣੀ ਦੇ ਵਿੱਚ ਭਿਓ ਕੇ ਰੱਖ ਦਿੱਤੀ ਹੈ ਇਹ ਇੱਟ, ਇਹ ਫਿਰ ਜਿਹੜਾ ਪਾਣੀ ਹੁਣ ਇਹ ਹੋ ਗਿਆ ਜੀ, ਇਹ ਲਾਲ ਹੋ ਗਿਆ, ਇਹਨੂੰ ਪੁਣ ਲੈਣਾ ਯਾਰ ਇਸ ਤਰੀਕੇ?
ਇਹਨੂੰ ਤੁਸੀਂ ਕੱਪੜ ਛਾਣ ਕਰ ਸਕਦੇ ਹੋ, ਚਿੱਟੇ ਕੱਪੜੇ ਦੇ ਵਿੱਚ ਨੂੰ ਪੁਣ ਲਓ ਤੁਸੀਂ, ਚਿੱਟੇ ਕੱਪੜੇ ਦੇ ਵਿੱਚ ਪੁਣ ਕੇ ਇਹਨੂੰ ਸਵੇਰੇ ਤੁਸੀਂ ਖਾਲੀ ਪੇਟ ਪੀ ਜਾਣਾ ਜੀ। ਜੀ
ਓਕੇ ਜੀ ਜੀ ਜੀ। ਅੱਛਾ, ਬੈਸਟ ਟਾਈਮ ਜਿਹੜਾ ਇਹਦਾ ਹੈਗਾ ਕੰਜ਼ਿਊਮਿੰਗ ਦਾ, ਉਹ ਇਹੀ ਮਹੀਨੇ ਨੇ?
ਉਹ ਇਹੀ ਮਹੀਨੇ ਤੁਸੀਂ ਹੁਣ ਤੋਂ ਲੈ ਕੇ ਤੁਸੀਂ ਜੁਲਾਈ ਤੱਕ ਮੰਨ ਲਓ, ਕਹਿ ਲਓ ਵੀ ਭਾਦੋਂ ਦੇ ਮਹੀਨੇ ਤੱਕ ਤੁਸੀਂ ਇਹਨੂੰ ਪੀ ਸਕਦੇ ਹੋ। ਜਿਹੜੀ ਅੱਤ ਦੀ ਗਰਮੀ ਦਾ ਬਜ਼ੁਰਗਾਂ ਨੇ ਮੰਨਿਆ ਵੀ ਭਾਦੋਂ ਦੀ ਗਰਮੀ ਹੈ ਜਿਹੜੀ ਉਹ ਬੰਦੇ ਦੇ ਚਿੱਬ ਕੱਢ ਦਿੰਦੀ ਹੈ, ਬਿਲਕੁਲ ਇੰਨੀ ਕੁ ਗਰਮੀ ਹੁੰਦੀ ਹੈ, ਤਾਂ ਉਸ ਮਹੀਨੇ ਤੱਕ ਤੁਸੀਂ ਇਹਨੂੰ ਪੀ ਸਕਦੇ ਹੋ, ਲਗਾਤਾਰ ਵੀ ਪੀ ਸਕਦੇ ਹੋ।
ਬਿਲਕੁਲ ਕੱਢਦੇ ਆ, ਬਿਲਕੁਲ ਕੱਢਦੇ।
ਇਹਦਾ ਕੋਈ ਡੇਲੀ ਪੀਣ ਨਾਲ ਕੋਈ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੈ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਬੜੀ ਠੰਡਕ ਦੇਣੀ ਹੈ, ਤਰੋਤਾਜ਼ਾ ਕਰ ਦੇਗਾ, ਇਹ ਤਾਂ ਨਹੀਂ ਹੈਗਾ ਕਿ ਬੰਦੇ ਦਾ ਸਿਸਟਮ ਕੋਈ ਹਿਲਾ ਦੇ,
ਨਹੀਂ, ਦੇਖੋ ਜਿਹੜੀਆਂ ਕੁਦਰਤੀ ਚੀਜ਼ਾਂ ਹੁੰਦੀਆਂ ਨੇ ਉਹ ਕਦੇ ਵੀ ਨਹੀਂ, ਕਦੇ ਵੀ ਸਿਸਟਮ ਨਹੀਂ ਹਿਲਾਉਂਦੀਆਂ ਜਦੋਂ ਤੁਸੀਂ ਉਹਨੂੰ ਸਹੀ ਮਾਇਨੇ 'ਚ ਪੀਂਦੇ ਹੋ।
ਜ਼ਿਆਦਾ ਠੰਡਾ ਕਰ ਦੇ?
ਕੁਦਰਤੀ ਅਸਲੀ ਚੀਜ਼ਾਂ। ਹੁਣ ਬਹੁਤ ਲੋਕ ਕਹਿੰਦੇ ਆ ਗੂੰਦ ਕਤੀਰਾ ਪੀਣ ਨਾਲ ਜੀ ਸਾਡੀ ਮਰਦਾਨਾ ਤਾਕਤ ਆ ਜਿਹੜੀ ਉਹ ਖਤਮ ਹੋ ਗਈ। ਤੁਸੀਂ ਇਹ ਕਹਿ ਲਓ ਵੀ ਮੈਂ ਆਪਣੇ ਹਿਸਾਬ ਨਾਲ ਗੂੰਦ ਕਤੀਰਾ ਪਿਲਾਊਂਗਾ, ਚਾਹੇ ਤੁਸੀਂ ਪੂਰੇ ਦਸੰਬਰ ਮਹੀਨੇ 'ਚ ਵੀ ਗੂੰਦ ਕਤੀਰਾ ਲੈ ਲਿਓ, ਕਦੇ ਕਿਸੇ ਦੀ ਮਰਦਾਨਾ ਤਾਕਤ ਖਤਮ ਨਹੀਂ ਹੋ ਸਕਦੀ। ਬਸ ਉਹਨੂੰ ਖਾਣ ਦੇ ਢੰਗ ਆ ਔਰ ਵਧੀਆ ਉਹ ਨੈਚੁਰਲ ਹੋਣਾ ਚਾਹੀਦਾ। ਪਰ ਬਾਜ਼ਾਰੂ ਜਿੰਨਾ ਵੀ ਸਾਡਾ ਗੂੰਦ ਕਤੀਰਾ ਜਾਂ ਇੱਦਾਂ ਦੀਆਂ ਚੀਜ਼ਾਂ ਮਿਲਦੀਆਂ, ਸਾਰੀਆਂ ਤੁਸੀਂ ਕਹਿ ਲਓ ਸਿੰਥੈਟਿਕ ਜਾਂ ਕੈਮੀਕਲ ਭਰਪੂਰ ਨੇ, ਇਸ ਕਰਕੇ ਸਾਨੂੰ ਉਸ ਚੀਜ਼ਾਂ ਦਾ ਜਿਹੜੀਆਂ ਹੈਗੀਆਂ ਬਿਮਾਰੀਆਂ ਵੱਲ ਸਾਨੂੰ ਉਹ ਲੈ ਜਾਂਦੀਆਂ ਨੇ ਜੀ।
ਅੱਛਾ ਡਾਕਟਰ ਸਾਹਿਬ, ਜਿਹੜੇ ਜਿਹੜੇ ਲੋਕਾਂ ਨੂੰ ਤੁਹਾਡੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਬਹੁਤ ਵਾਰ ਮੈਨੂੰ ਫੋਨ ਆਉਂਦੇ ਨੇ ਕਿ ਜੀ ਸਾਨੂੰ ਬਹੁਤ ਵਧੀਆ ਰਿਹਾ, ਬੜਾ ਫਰਕ ਪੈ ਗਿਆ, ਬਹੁਤ ਕਹਿੰਦੇ ਨੇ ਸਾਨੂੰ ਠੀਕ ਠਾਕ ਫਰਕ ਪਿਆ, ਤੇ ਕੁਝ ਕੁ ਲੋਕ ਨੇ ਉਹ ਕਹਿੰਦੇ ਨੇ ਜੀ ਸਾਨੂੰ ਫਾਰਮੂਲੇ ਤੁਸੀਂ ਦੱਸਿਆ, ਅਸੀਂ ਅਪਣਾਇਆ ਵੀ, ਪਰ ਸਾਨੂੰ ਫਰਕ ਨਹੀਂ ਬਹੁਤਾ ਪਿਆ।
ਜੀ।
ਉਹਦਾ ਕੀ ਕਾਰਨ ਹੁੰਦਾ ਜੀ?
ਦੇਖੋ ਜੀ, ਉਹਦੇ ਵਿੱਚ ਕਾਰਨ ਇਹ ਬਹੁਤ ਵੱਡਾ ਕਾਰਨ ਹੈ ਕਿਉਂਕਿ ਅੱਜ ਦਾ ਜ਼ਮਾਨਾ ਹੀ ਇੱਦਾਂ ਦਾ, ਸਾਡੇ ਕੋਲ ਵੀ ਮਰੀਜ਼ ਆ ਜਾਂਦੇ ਨੇ। ਉਹ ਬੰਦੇ ਨੂੰ ਅਸੀਂ ਕਦੇ ਵੀ ਤੁਸੀਂ ਕਹਿ ਲਓ ਵੀ ਬੰਦਾ ਕਹਿੰਦਾ ਵੀ ਪਰਹੇਜ਼ ਮੈਨੂੰ ਰੱਖਣਾ ਨਾ ਪਵੇ ਅਤੇ ਖਾਣਾ ਪੀਣਾ ਮੈਨੂੰ ਛੱਡਣਾ ਨਾ ਪਵੇ ਅਤੇ ਕਸਰਤ ਮੈਨੂੰ ਕਰਨੀ ਨਾ ਪਵੇ।
ਅੱਛਾ,
ਅੱਜ ਦੇ ਇਨਸਾਨ ਦੀ ਇਹ ਸੋਚ ਬਣ ਗਈ, ਕਹਿੰਦਾ ਕਸਰਤ ਕਰਨੀ ਨਾ ਪਵੇ ਅਤੇ ਖਾਣਾ ਪੀਣਾ ਛੱਡਣਾ ਨਾ ਪਵੇ ਅਤੇ ਸਾਨੂੰ ਦਵਾਈ ਦੇ ਨਾਲ ਠੀਕ ਕਰ ਦਿਉ। ਇੱਦਾਂ ਦਾ ਜਿਹੜਾ ਕੁਦਰਤ ਦੇ ਵਿੱਚ ਉਹ ਲਾ ਨਹੀਂ ਬਣਿਆ ਹਜੇ ਤੱਕ, ਨਿਯਮ ਨਹੀਂ ਬਣਿਆ। ਸਿਆਣਿਆਂ ਨੇ ਕਿਹਾ ਇਲਾਜ ਨਾਲੋਂ ਪਰਹੇਜ਼ ਚੰਗਾ। ਜੇ ਇਨਸਾਨ ਪਰਹੇਜ਼ ਕਰਦਾ ਤਾਂ ਤੁਸੀਂ ਕਹਿ ਲਓ ਵੀ ਉਹਨੂੰ ਇਲਾਜ ਕਰਾਉਣ ਦੀ ਜਿਹੜੀ ਨੌਬਤ ਆਉਂਦੀ ਉਹ ਨਹੀਂ, ਉਹਨੂੰ ਜ਼ਰੂਰਤ ਪੈਂਦੀ ਉਹ ਨਹੀਂ। ਸਭ ਤੋਂ ਵੱਡਾ ਪਰਹੇਜ਼, ਪਰਹੇਜ਼ ਦੇ ਨਾਲ ਹੀ ਕੋਈ ਵੀ ਇਲਾਜ ਕੰਮ ਕਰਦਾ। ਜਦੋਂ ਕਿਸੇ ਵੀ ਤਰ੍ਹਾਂ ਦੀ ਕਿਸੇ ਬਿਮਾਰੀ ਜਿਹੜੀ ਆਪਣੀ ਹੱਦ ਤੋਂ ਪਾਰ ਕਰ ਗਈ ਹੈ, ਉਹ ਗੰਭੀਰ ਰੂਪ ਜਿਹਨੂੰ ਕਰੋਨਿਕ ਸਟੇਜ ਕਹਿ ਦਿੰਦੇ ਆ, ਉੱਥੇ ਚਲੇ ਗਈ, ਇੱਕ ਤਾਂ ਅਕਿਊਟ ਹੋ ਗਈ, ਕਰੋਨਿਕ ਹੋ ਗਈ। ਜਦੋਂ ਉਹ ਸਟੇਜ 'ਤੇ ਚਲੇ ਗਈ, ਉਹਨੂੰ ਫਿਰ ਤੁਸੀਂ ਕਹਿ ਲਓ ਵੀ ਦਵਾਈਆਂ ਦੇ ਕੰਬੀਨੇਸ਼ਨ ਨਾਲ, ਜੜੀ ਬੂਟੀਆਂ ਦੇ ਮਿਸ਼ਰਣ ਨਾਲ, ਭਸਮਾਂ ਜਾਂ ਜੜੀਆਂ ਬੂਟੀਆਂ ਦੇ ਯੋਗ ਨਾਲ ਹੀ ਉਹਨੂੰ ਠੀਕ ਕੀਤਾ ਜਾ ਸਕਦਾ। ਉਹਨੂੰ ਫਿਰ ਨੋਰਮਲ ਫਾਰਮੂਲੇ ਜਿਹੜੇ ਉਹ ਨਹੀਂ ਕੰਮ ਕਰਦੇ ਜੀ।
ਜੀ।
ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਜਾਂਦੇ ਜਾਂਦੇ ਇਹ ਵੀ ਦੱਸ ਦਿਓ ਸਾਡੇ ਦਰਸ਼ਕਾਂ ਨੂੰ, ਤੁਹਾਡੇ ਨਾਲ ਮਿਲਣ ਦਾ, ਰਾਬਤਾ ਕਰਨ ਦਾ ਕੀ ਢੰਗ ਹੈ ਜੀ?
ਜੀ, ਰਾਬਤਾ ਕਰਨ ਦਾ ਸਾਡਾ ਢੰਗ ਹੈ ਜੀ, ਅਸੀਂ ਹਰ ਵੀਰਵਾਰ ਸਾਡੀ ਛੁੱਟੀ ਹੁੰਦੀ ਹੈ, ਐਤਵਾਰ ਹਰ ਐਤਵਾਰ ਲੁਧਿਆਣਾ ਦੁੱਗਰੀ ਦੇ ਵਿੱਚ ਮਿਲਦੇ ਹਾਂ। ਬਾਕੀ ਦਿਨ ਵੀਰਵਾਰ ਛੱਡ ਕੇ ਔਰ ਐਤਵਾਰ ਛੱਡ ਕੇ ਸੰਘੋਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ। ਆਉਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਜ਼ਰੂਰ ਫੋਨ ਕਰਕੇ ਆਪਣਾ ਨੰਬਰ ਲਵਾ ਕੇ ਸਾਨੂੰ ਮਿਲ ਸਕਦੇ ਹਾਂ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਦੇ ਲਈ। ਸੋ ਤੁਸੀਂ ਦੇਖੋ, ਇਹ ਇੱਟਨੁਮਾ ਚੀਜ਼ ਹੈਗੀ ਹੈ ਜਿਸ ਦੇ ਫਾਇਦੇ, ਜਿਸ ਦੇ ਅਸੀਂ ਕਹਿ ਲਈਏ ਕਿ ਇੰਨੇ ਜ਼ਿਆਦਾ ਬਿਮਾਰੀਆਂ ਤੋਂ ਬਚਾਉਣ ਦਾ ਤਰੀਕਾ vaid ਜੀ ਨੇ ਦੱਸਿਆ ਕਿ ਇਸ ਨੂੰ ਪਾਣੀ 'ਚ ਭਿਉਂ ਕੇ ਰਾਤ ਵੇਲੇ ਰੱਖ ਦਿਓ ਔਰ ਉਸ ਤੋਂ ਬਾਅਦ ਇਹਦਾ ਕੱਪੜ ਛਾਣ ਕਰਕੇ, ਬਹੁਤ ਬਾਰੀਕੀ ਨਾਲ ਜਿਹੜਾ ਕੱਪੜ ਛਾਣ ਕਰਕੇ ਅਗਰ ਸਵੇਰੇ ਸਵੇਰੇ ਅਸੀਂ ਪੀਣਾ ਇਸ ਨੂੰ ਸ਼ੁਰੂ ਕਰ ਦਿੰਦੇ ਹਾਂ ਤਾਂ ਬਹੁਤ ਸਾਰੀਆਂ ਦਿੱਕਤਾਂ, ਬਹੁਤ ਸਾਰੀਆਂ ਪਰੇਸ਼ਾਨੀਆਂ, ਮੈਨੂੰ ਲੱਗਦਾ ਕਿ ਨਹੁੰ ਤੋਂ ਲੈ ਕੇ ਜਿਹੜਾ ਵਾਲਾਂ ਤੱਕ ਇਸ ਇੱਟ ਦੇ ਵਿੱਚ, ਇੱਟਨੁਮਾ ਚੀਜ਼ ਦੇ ਵਿੱਚ, ਗੇਰੂ ਜਿਹਨੂੰ ਕਹਿੰਦੇ ਨੇ, ਉਹਦੇ ਵਿੱਚ ਇਸ ਸਾਡੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਜਿਹੜਾ ਹੱਲ ਹੈ ਉਹ ਜ਼ਿਆਦਾਤਰ ਸਾਨੂੰ ਮਿਲ ਸਕਦਾ ਹੈ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਅਪਣਾਉਣ ਤੋਂ ਪਹਿਲਾਂ ਇੱਕ ਵਾਰ ਤੁਸੀਂ ਚੰਗੇ vaid ਹਕੀਮ ਡਾਕਟਰ ਦੀ ਸਲਾਹ ਹੈ ਜਿਹੜੀ ਉਹ ਤੁਸੀਂ ਜ਼ਰੂਰ ਲੈ ਲਿਆ ਕਰੋ, ਕਿਉਂਕਿ ਆਪਣੇ ਹਿਸਾਬ ਨਾਲ ਲਿਆ ਗਿਆ ਨੁਸਖਾ ਜਿਹੜਾ ਨੁਸਖਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਸਕਦਾ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।